ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਝੋਨੇ ਦੀ ਵਾਢੀ ਤੋਂ ਬਾਅਦ ਕਿਸਾਨ ਵੀਰਾਂ ਨੇ ਜਿਹੜੀ ਕਣਕ ਦੀ ਬਿਜਾਈ ਕਰਨੀ, ਵੈਸੇ ਤਾਂ ਜੇ ਮਹੀਨਾ ਪਿਆ ਕਣਕ ਦੀ ਬਿਜਾਈ ਦੇ ਵਿੱਚ, ਪਰ ਹੁਣ ਤੋਂ ਹੀ ਕਿਸਾਨ ਵੀਰ ਕੁਝ ਤਾਂ ਜਿਹੜੇ ਬੀਜ ਲੈ ਕੇ ਵੀ ਆ ਗਏ ਬਾਜ਼ਾਰ ਚੋਂ ਅਤੇ ਕੁਝ ਨੇ ਲੈ ਕੇ ਆਉਣੇ ਆ। ਅਤੇ ਜ਼ਿਆਦਾਤਰ ਕਿਸਾਨ ਵੀਰ ਇਹ ਪੁੱਛ ਰਹੇ ਬਈ ਕਿਹੜੀ ਕਣਕ ਦੀ ਬਿਜਾਈ ਅਗੇਤੀ ਦੇ ਵਿੱਚ ਕਾਮਯਾਬ ਹੈ, ਕਿਹੜੀ ਬੀਜ ਯਾਨੀ ਕਿ ਵੈਰਾਈਟੀ ਦਾ ਅਸੀਂ ਬੀਜ ਲੈ ਕੇ ਆਈਏ ਕਣਕ ਦਾ, ਅਤੇ ਅਗੇਤੀਆਂ ਦੇ ਵਿੱਚ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਡਿੱਗਦੀਆਂ ਘੱਟ ਹੋਣ ਅਤੇ ਕਿਹੜੀ ਤਰੀਕ 'ਤੇ ਚੰਗਾ ਝਾੜ ਦਿੰਦੀਆਂ, ਉਹਨਾਂ ਵੈਰਾਈਟੀਆਂ ਬਾਰੇ ਜਾਣਕਾਰੀ ਸਾਨੂੰ ਦਿਓ। ਤਾਂ ਉਹਦੇ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਜੇਕਰ ਕਿਸਾਨ ਵੀਰ ਆਪਾਂ ਗੱਲ ਕਰੀਏ ਕਣਕ ਦੀਆਂ ਵੈਰਾਈਟੀਆਂ ਦੀ, ਤਾਂ ਵੈਸੇ ਤਾਂ ਕਿਸਾਨ ਵੀਰੋ ਕਣਕ ਦੀਆਂ ਵੈਰਾਈਟੀਆਂ ਬਹੁਤ ਆ, ਪਰ ਅਗੇਤੇ ਦੇ ਵਿੱਚ ਜਿਹੜਾ ਚੰਗਾ ਝਾੜ ਦੇਣ ਵਾਲੀਆਂ ਵੈਰਾਈਟੀਆਂ ਜਿਨ੍ਹਾਂ ਲਗਭਗ ਸਤਾਈ ਤੋਂ ਲੈ ਕੇ ਅਠਾਈ ਕੁਇੰਟਲ ਤੱਕ ਵੀ ਝਾੜ ਦਿੱਤਾ ਹੈ। ਪਰ ਜੇਕਰ ਆਪਾਂ ਅੱਖੀਂ ਦੇਖਣ ਦੀ ਗੱਲ ਕਰੀਏ ਤਾਂ ਸਤਾਈ ਸਾਢੇ ਛੱਬੀ ਕੁਇੰਟਲ ਜਾਂ ਸਤਾਈ ਕੁਇੰਟਲ ਝਾੜ ਅੱਖੀਂ ਦੇਖਣ ਨੂੰ ਮਿਲਿਆ। ਅਠਾਈ ਕੁਇੰਟਲ ਆਪਣੀ ਆਪਾਂ ਅੱਖੀਂ ਦੇਖਣ ਨੂੰ ਆਪਾਂ ਨੂੰ ਝਾੜ ਨਹੀਂ ਮਿਲਿਆ ਅਤੇ ਨਾ ਆਪਾਂ ਉਹ 'ਤੇ ਯਕੀਨ ਹੀ ਕਰਦੇ ਕਿ ਅਠਾਈ ਕੁਇੰਟਲ ਆਇਆ ਹੋਊ ਜਾਂ ਨਹੀਂ ਆਇਆ ਹੋਊ ਕਿਸੇ ਵੀਰ ਦਾ ਆ ਸਕਦਾ। ਇਹਦੇ ਬਾਰੇ ਆਪਾਂ ਨੂੰ ਕੋਲ ਇੰਨੀ ਜਾਣਕਾਰੀ ਨਹੀਂ ਹੈਗੀ ਕਿ ਜੇ ਆਪਾਂ ਐਵੇਂ ਕਹੀ ਜਾਈਏ ਕਿ ਅਠਾਈ ਕੁਇੰਟਲ ਝਾੜ ਆਇਆ। ਅਤੇ ਅਠਾਈ ਕੁਇੰਟਲ ਜਿਹੜਾ ਝਾੜ ਹੁੰਦਾ, ਵੈਸੇ ਤਾਂ ਤੀਹ, ਬੱਤੀ, ਤੇਤੀ ਕੁਇੰਟਲ ਤੱਕ ਵੀ ਹੁਣ ਕਿਸਾਨ ਵੀਰ ਕਹਿੰਦੇ ਸਾਡੇ ਆਇਆ। ਚਲੋ ਜਿਨ੍ਹਾਂ ਦੇ ਆਇਆ ਹੋਊ ਉਹਨਾਂ ਦੇ ਆ ਸਕਦਾ। ਬਾਕੀ ਸਤਾਈ ਕੁਇੰਟਲ ਤੱਕ ਤਾਂ ਚਲੋ ਆਪਾਂ ਮੰਨ ਸਕਦੇ ਇੰਨਾ ਕੁ ਝਾੜ ਆ ਜਾਂਦਾ। ਜਿਹੜਾ ਤੀਹ, ਬੱਤੀ, ਤੇਤੀ ਕੁਇੰਟਲ ਤੱਕ ਜਿਹੜਾ ਝਾੜ ਹੁੰਦਾ, ਉਹ ਥੋੜ੍ਹੀ ਸੋਚਣ ਵਾਲੀ ਗੱਲ ਹੁੰਦੀ ਬਈ ਕਿ ਝੋਨੇ ਤੋਂ ਵੀ ਵੱਧ ਝਾੜ ਆ ਗਿਆ ਯਾਰ ਕਈ ਵਾਰ, ਕਿਉਂਕਿ ਝੋਨਾ ਵੀ ਆਪਣਾ ਜਿਹੜਾ ਤੀਹ ਕੁਇੰਟਲ ਜਾਂ ਬੱਤੀ ਕੁਇੰਟਲ, ਐਵਰੇਜ ਹੀ ਬੱਤੀ ਕੁਇੰਟਲ ਦੀ ਲਗਭਗ ਰਹਿੰਦੀ ਆ। ਤਾਂ ਜੇਕਰ ਕਣਕ ਵੀ ਇੰਨਾ ਝਾੜ ਦੇਣ ਤੇ ਤਾਂ ਫਿਰ ਤਾਂ ਕਿਸਾਨ ਵੀਰਾਂ ਦੇ ਵਾਰੇ ਨਿਆਰੇ ਹੀ ਆ। ਚਲੋ ਇਸ ਗੱਲ ਨੂੰ ਛੱਡੀਏ, ਹੁਣ ਆਪਾਂ ਗੱਲ ਕਰਦੇ ਹਾਂ ਅਗੇਤੀਆਂ ਬਿਜਾਈਆਂ ਦੇ ਵਿੱਚ ਕਿਹੜੀਆਂ ਕਿਸਮਾਂ ਕਾਮਯਾਬ ਅਤੇ ਕਿਹੜੀ ਤਰੀਕ 'ਤੇ ਚੰਗਾ ਝਾੜ ਦਿੰਦੀਆਂ। ਅਤੇ ਜਦੋਂ ਅਗੇਤੀਆਂ ਕਿਸਮਾਂ ਦੀ ਗੱਲ ਆਉਂਦੀ ਕਿਸਾਨ ਵੀਰੋ, ਤਾਂ ਉਹਨਾਂ ਦੇ ਵਿੱਚ ਆ ਜਾਂਦੀਆਂ ਡੀ ਬੀ ਡਬਲਯੂ। ਇਹ ਕਿਸਮਾਂ ਕਿਸਾਨ ਵੀਰੋ ਆਪਾਂ ਲਗਭਗ ਵੀਹ ਅਕਤੂਬਰ ਤੋਂ ਲੈ ਕੇ ਅਤੇ ਪੰਜ ਦਸ ਨਵੰਬਰ ਤੱਕ ਇਹਨਾਂ ਦੀ ਆਪਾਂ ਚੰਗੇ ਝਾੜ ਵਾਸਤੇ ਬਿਜਾਈ ਇਹਨਾਂ ਦੀ ਕਰ ਸਕਦੇ ਹਾਂ। ਅਤੇ ਇਹਨਾਂ ਦੇ ਵਿੱਚੋਂ ਜੇਕਰ ਆ ਜਾਂਦੇ ਡੀ ਬੀ ਡਬਲਯੂ ਦੀ ਗੱਲ ਕਰੀਏ, ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਸਤਾਈ, ਤਿੰਨ ਸੌ ਸੱਤਰ, ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ, ਤਿੰਨ ਸੌ ਤਿੰਨ। ਹੋਰ ਵੀ ਕੋਈ ਵੈਰਾਈਟੀ ਹੋ ਸਕਦੀ ਡੀ ਬੀ ਡਬਲਯੂ ਜਿਹੜੀਆਂ ਅਗੇਤੀਆਂ ਦੇ ਵਿੱਚ ਕਾਮਯਾਬ ਹੋਵੇ। ਇੱਕ ਨੰਬਰ 'ਤੇ ਇਹਨਾਂ ਦੀ ਜਿਹੜੀ ਖਾਸੀਅਤ ਹੁੰਦੀ ਹੈ ਕਿ ਡੀ ਬੀ ਡਬਲਯੂ ਦੇ ਇਹਨਾਂ ਜਿਹੜੀ ਪੀਲੀ ਕੁੰਗੀ ਅਤੇ ਭੂਰੀ ਕੁੰਗੀ ਦਾ ਕਾਫੀ ਜ਼ਿਆਦਾ ਟਾਕਰਾ ਕਰਨ ਵਾਲੀਆਂ ਵੈਰਾਈਟੀਆਂ ਹੁੰਦੀਆਂ। ਅਤੇ ਇਹਨਾਂ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਨੀ। ਅਤੇ ਪਹਿਲੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਇੱਕ ਸੌ ਸਤਾਸੀ ਬਾਰੇ। ਹੁਣ ਡਿੱਗਣ ਦੀ ਗੱਲ ਆ ਜਾਂਦੀ, ਕਿਉਂਕਿ ਜੇਕਰ ਵੈਰਾਈਟੀ ਡਿੱਗ ਜਾਂਦੀ ਤਾਂ ਉਹ ਝਾੜ ਆਪਣਾ ਕਾਫੀ ਜ਼ਿਆਦਾ ਘਟਾ ਜਾਂਦੀ ਆ। ਹਾਲਾਂਕਿ ਕਈ ਵਾਰ ਡਿੱਗਣ ਦੇ ਬਾਵਜੂਦ ਵੀ ਜਿਹੜੀ ਵੈਰਾਈਟੀ ਚੰਗਾ ਝਾੜ ਦੇ ਦਿੰਦੀ ਆ ਉਹ, ਪਰ ਵੈਰਾਈਟੀ ਦੀ ਕੰਡੀਸ਼ਨ ਹੁੰਦੀ ਕਿ ਇਸ ਟਾਈਮ 'ਤੇ ਵੈਰਾਈਟੀ ਡਿੱਗੀ ਆ।
ਅਤੇ ਹੁਣ ਆਪਾਂ ਇੱਕ ਸੌ ਸਤਾਸੀ ਦੀ ਜੇਕਰ ਗੱਲ ਕਰੀਏ ਤਾਂ ਝਾੜ ਪੱਖੋਂ ਗੱਲ ਕਰੀਏ, ਝਾੜ ਕਿਸਾਨ ਵੀਰੇ ਦਾ ਬਹੁਤ ਸ਼ਾਨਦਾਰ, ਚਾਹੇ ਇਹਨੂੰ ਆਪਾਂ ਲਾ ਦਈਏ ਅਗੇਤੀ ਅਤੇ ਚਾਹੇ ਪਛੇਤੀ, ਕਿਉਂਕਿ ਇਹ ਆਪਾਂ ਪਰਖੀ ਹੋਈ ਵੈਰਾਈਟੀ। ਅਤੇ ਸਭ ਤੋਂ ਵੱਡੀ ਇਹਦੀ ਦਿੱਕਤ ਆਉਂਦੀ ਇਹਨੂੰ ਬਈ ਇਹ ਡਿੱਗਦੀ ਬਹੁਤ ਆ। ਅਤੇ ਜੇਕਰ ਲੇਟ ਦੇ ਵਿੱਚ ਝਾੜ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਕਿਸਾਨ ਵੀਰੋ ਆਪਾਂ ਕਾਫੀ ਜ਼ਿਆਦਾ ਲੇਟ ਲੱਗਾ ਸੀ, ਲਗਭਗ ਨਵੰਬਰ ਦੇ ਲਾਸਟ 'ਤੇ ਆਪਾਂ ਲਾਈ ਸੀ। ਤਾਂ ਇਹ ਝਾੜ ਪੱਖੋਂ ਝਾੜ ਤਾਂ ਇਹਨੇ ਬਹੁਤ ਸ਼ਾਨਦਾਰ ਦਿੱਤਾ ਸੀ, ਪਰ ਉਸ ਟਾਈਮ 'ਤੇ ਕਿਸਾਨ ਵੀਰੇ ਇਹਨੂੰ ਜਿਹੜੀ ਪੀਲੀ ਕੁੰਗੀ ਦਾ ਅਟੈਕ ਹੋ ਗਿਆ ਸੀ। ਆਪਾਂ ਵੀਡੀਓ ਵੀ ਚੈਨਲ 'ਤੇ ਵੈਸੇ ਪਾਈ ਸੀ। ਅਤੇ ਪੀਲੀ ਕੁੰਗੀ ਦਾ ਅਟੈਕ ਕਿਉਂ ਆਇਆ? ਕਿਉਂਕਿ ਉਸ ਖੇਤ ਦੇ ਵਿੱਚ ਆਪਣੇ ਪੀ ਆਰ ਇੱਕ ਸੌ ਛੱਬੀ ਲੱਗਾ ਸੀ। ਪੀ ਆਰ ਇੱਕ ਸੌ ਛੱਬੀ ਨੂੰ ਹਲਦੀ ਰੋਗ ਬਹੁਤ ਆਇਆ ਸੀ, ਕਿਉਂਕਿ ਲੇਟ ਕਾਫੀ ਹੀ ਜ਼ਿਆਦਾ ਪੀ ਆਰ ਇੱਕ ਸੌ ਛੱਬੀ, ਅਤੇ ਆਪਾਂ ਉਹਦੇ ਵਿੱਚ ਯੂਰੀਆ ਦੀ ਮਾਤਰਾ ਲੋੜ ਤੋਂ ਬਹੁਤ ਜ਼ਿਆਦਾ ਪਾ ਦਿੱਤੀ ਸੀ ਅੱਗੇ, ਯਾਨੀ ਕਿ ਫੁਟਾਰਾ ਕਰਾਉਣ ਦੇ ਚੱਕਰ 'ਚ ਵੈਰਾਈਟੀ ਲੇਟ ਸੀ। ਆਪਾਂ ਚਾਹੁੰਦੇ ਹਾਂ ਕੋਈ ਜਲਦੀ ਜਲਦੀ ਫੁਟਾਰਾ ਕਰ ਲਏ ਅਤੇ ਜਲਦੀ ਜਲਦੀ ਤਿਆਰ ਹੋਵੇ। ਉਸ ਚੱਕਰ 'ਚ ਆਪਾਂ ਯੂਰੀਆ ਬਹੁਤ ਜ਼ਿਆਦਾ ਪਾ ਤੀ ਸੀ, ਉਹਦੇ ਕਰਕੇ ਜਿਹੜਾ ਹਲਦੀ ਰੋਗ ਆ ਸੀ ਆ ਗਿਆ ਸੀ ਖੇਤ 'ਚ। ਅਤੇ ਉਹ ਅੱਗੇ ਜਦੋਂ ਆਪਾਂ ਜਲਦੀ ਜਲਦੀ ਫਿਰ ਕਣਕ ਦੀ ਬਿਜਾਈ ਕੀਤੀ, ਕਿਉਂਕਿ ਖੇਤ ਵੀ ਨਹੀਂ ਜ਼ਿਆਦਾ ਆਪਾਂ ਸੁੱਕਣ ਦਿੱਤਾ, ਅਤੇ ਸੁਪਰ ਸੀਡਰ ਨਾਲ ਆਪਾਂ ਗਿੱਲੇ ਖੇਤ ਦੇ ਵਿੱਚ ਹੀ ਦਬਾ ਦਬਾ ਛੇਤੀ ਛੇਤੀ ਆਪਾਂ ਜਿਹੜੀ ਇੱਕ ਸੌ ਸਤਾਸੀ ਦੀ ਬਿਜਾਈ ਕਰਤੀ ਸੀ। ਚਲੋ ਉਸ ਟਾਈਮ 'ਤੇ ਡਿੱਗੀ ਤਾਂ ਨਹੀਂ ਸੀ, ਪਰ ਉਹਦੇ ਵਿੱਚ ਪੀਲੀ ਕੁੰਗੀ ਦਾ ਅਟੈਕ ਆਪਾਂ ਨੂੰ ਦੇਖਣ ਨੂੰ ਮਿਲਿਆ ਸੀ ਅਤੇ ਝਾੜ ਫਿਰ ਵੀ ਉਹਨੇ ਬਹੁਤ ਚੰਗਾ ਦਿੱਤਾ ਸੀ। ਅਤੇ ਇਹਨੂੰ ਜੇਕਰ ਕਿਸਾਨ ਵੀਰੋ ਤੁਸੀਂ ਇੱਕ ਸੌ ਸਤਾਸੀ ਦੇ ਫੈਨ ਜੇ, ਕਿਉਂਕਿ ਇਹ ਝਾੜ ਪੱਖੋਂ ਬਹੁਤ ਸ਼ਾਨਦਾਰ ਵੈਰਾਈਟੀ, ਪਰ ਇਹਨੂੰ ਲਾਉਣ ਲੱਗੇ ਥੋੜ੍ਹੇ ਜਿਹੇ ਆਪਾਂ ਨੂੰ ਜੇਕਰ ਆਪਾਂ ਦਸ ਕੁ ਪੰਜ ਨਵੰਬਰ ਤੋਂ ਲੈ ਕੇ ਦਸ ਕੁ ਦੇ ਲਾਗੇ ਲਾਉਣੇ ਆ, ਤਾਂ ਇਹ ਵੈਰਾਈਟੀ ਅੱਗੇ ਜਾ ਕੇ ਤੁਹਾਨੂੰ ਜਿਹੜੀ ਡਿੱਗਣ ਦੀ ਇਹਦੇ 'ਚ ਦਿੱਕਤ ਜਿਹੜੀ ਘੱਟ ਦੇਖਣ ਨੂੰ ਮਿਲੂਗੀ ਅਤੇ ਝਾੜ ਵੀ ਤੁਹਾਨੂੰ ਇਸ ਤਰੀਕ 'ਤੇ ਵਧੀਆ ਦੇ ਜੂਗੀ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੀ ਵੈਰਾਈਟੀ ਲਾਉਂਦੇ ਜੇ, ਕਿਹੜਾ ਏਰੀਆ, ਅਤੇ ਤੁਹਾਡੇ ਪਿਛਲੇ ਸਾਲਾਂ ਦੇ ਵਿੱਚ ਕਿਹੜੀ ਵੈਰਾਈਟੀ ਜ਼ਿਆਦਾ ਕਾਮਯਾਬ ਆ, ਕਿੰਨੇ ਜ਼ਿਆਦਾ ਝਾੜ ਦਿੱਤਾ। ਅਤੇ ਵੈਸੇ ਆਪਾਂ ਨੂੰ ਚਾਹੀਦਾ ਵੀ ਹੈ ਕਿ ਜਿਹੜੀ ਆਪਣੇ ਇਲਾਕੇ ਦੇ ਵਿੱਚ ਵੈਰਾਈਟੀ ਆਪਣੇ ਪਿਛਲੇ ਸਾਲਾਂ ਦੇ ਵਿੱਚ ਚੰਗਾ ਝਾੜ ਦਿੰਦੀ ਆ ਰਹੀ, ਉਹਨੂੰ ਆਪਾਂ ਨਾ ਛੱਡੀਏ, ਕਿਉਂਕਿ ਜ਼ਿਆਦਾ ਝਾੜ ਦੇ ਚੱਕਰਾਂ 'ਚ ਆਪਾਂ ਹਰ ਹਰ ਸਾਲ ਜਿਹੜੀਆਂ ਵੈਰਾਈਟੀਆਂ ਬਦਲਦੇ ਹਾਂ, ਕਈ ਵਾਰ ਆਪਾਂ ਨੂੰ ਉਹਦੇ ਵਿੱਚ ਧੋਖਾ ਵੀ ਖਾਣਾ ਪੈਂਦਾ। ਤਾਂ ਜਿਹੜੀ ਤੁਹਾਡੇ ਜਾਂਚੀ ਪਰਖੀ ਹੁੰਦੀ ਵੈਰਾਈਟੀ, ਬਸ ਕੀ ਜਿਹੜਾ ਝਾੜ ਹੁੰਦਾ ਕਿਸਾਨ ਵੀਰੋ ਉੱਨੀ ਇੱਕੀ ਦਾ ਫਰਕ ਪੈਂਦਾ, ਕੋਈ ਬਾਹਲਾ ਨਹੀਂ ਕਿ ਕੋਈ ਵੈਰਾਈਟੀ ਦਸ ਕੁਇੰਟਲ ਵੱਧ ਦੇ ਦਿੰਦੀ ਅਤੇ ਕੋਈ ਦਸ ਕੁਇੰਟਲ ਘੱਟ ਆਊਗਾ। ਕੁਆਂ ਬਾਕੀ ਇੱਕ ਜਾਂ ਦੋ ਕੁਆਂਟਲਾਂ 'ਚ ਹੀ ਫਰਕ ਪੈਂਦਾ, ਜੇਕਰ ਬਾਹਲਾ ਵੀ ਜ਼ਿਆਦਾ ਕੋਈ ਝਾੜ ਦਾ ਚੱਕਰ ਪੈ ਜਾਏ ਕਿਸੇ ਵੈਰਾਈਟੀ 'ਚ, ਅਤੇ ਬਾਕੀ ਇੰਨਾ ਪੈਂਦਾ ਨਹੀਂ ਕੋਈ ਹੁੰਦਾ, ਉੱਨੀ ਇੱਕੀ ਦਾ ਫਰਕ ਹੁੰਦਾ। ਅਤੇ ਇਹ ਜਿਹੜੀਆਂ ਆਏ ਸਾਲ ਜਿਹੜੀ ਨਵੀਂ ਤੋਂ ਨਵੀਂ ਵੈਰਾਈਟੀ ਆਉਂਦੀ ਆ, ਅਸਲ ਦੇ ਵਿੱਚ ਇਹ ਹੁੰਦੀ ਕਿ ਕਿਸੇ ਵੈਰਾਈਟੀ ਨੂੰ ਪਿਛਲੀ ਨੂੰ ਬਿਮਾਰੀ ਆ ਗਈ ਆ, ਉਹ ਤੋਂ ਸੋਧ ਕਰਕੇ ਜਿਵੇਂ ਨਵੀਂ ਤੋਂ ਨਵੀਂ ਵੈਰਾਈਟੀ ਅੱਗੇ ਬਣਦੀ ਜਾਂਦੀ ਆ, ਜੇ ਬਿਮਾਰੀ ਆਉਂਦਾ ਵੀ ਪੁਰਾਣੀਆਂ ਵੈਰਾਈਟੀਆਂ ਨੂੰ। ਤਾਂ ਜਿਹੜੀ ਵੈਰਾਈਟੀ ਤੁਹਾਡੇ ਖੇਤ 'ਚ ਚੰਗਾ ਝਾੜ ਦਿੰਦੀ, ਉਹਨੂੰ ਕਦੇ ਨਾ ਛੱਡੋ। ਜੇਕਰ ਤੁਹਾਨੂੰ ਟਰਾਇਲ ਜ਼ਰੂਰ ਕਰ ਲੈਣਾ ਚਾਹੀਦਾ, ਜੇਕਰ ਤੁਹਾਨੂੰ ਲੱਗੇ ਦੂਜੀ ਤੁਹਾਡੇ ਖੇਤ 'ਚ ਕਾਮਯਾਬ ਆ, ਤਾਂ ਉਹਨੂੰ ਤੁਸੀਂ ਟਰਾਇਲ ਦੇ ਤੌਰ 'ਤੇ ਅੱਗੇ ਵਧਾ ਸਕਦੇ ਜੇ। ਹੁਣ ਗੱਲ ਆ ਜਾਂਦੀ ਦੂਜੀਆਂ ਵੈਰਾਈਟੀਆਂ ਦੀ। ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਤਿੰਨ ਸੌ ਸਤਾਈ, ਦੋ ਸੌ ਬਾਈ ਜਾਂ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਆ, ਇਹਨਾਂ ਵੈਰਾਈਟੀਆਂ ਦੀ ਵੈਸੇ ਤਾਂ ਵੀਹ ਅਕਤੂਬਰ ਤੋਂ ਤੁਸੀਂ ਬਿਜਾਈ ਕਰ ਸਕਦੇ, ਪਰ ਜੇਕਰ ਤੁਸੀਂ ਅਠਾਈ ਅਕਤੂਬਰ ਤੋਂ ਲੈ ਕੇ ਇੱਕ ਜਾਂ ਦੋ ਤਿੰਨ ਨਵੰਬਰ ਤੱਕ ਇਹਨਾਂ ਦੀ ਬਿਜਾਈ ਕਰਦੇ ਜੇ, ਯਾਨੀ ਕਿ ਪੰਜ ਕੁ ਨਵੰਬਰ ਤੋਂ ਪਹਿਲਾਂ ਅਤੇ ਅਠਾਈ ਨਵੰਬਰ ਤੋਂ ਬਾਅਦ ਕਰ ਅਠਾਈ ਅਕਤੂਬਰ ਤੋਂ ਬਾਅਦ ਕਰਦੇ ਜੇ ਅਤੇ ਪੰਜ ਨਵੰਬਰ ਤੋਂ ਪਹਿਲਾਂ, ਅਤੇ ਇੱਥੇ ਕਿਸਾਨ ਵੀਰ ਇਹ ਆਪਾਂ ਨੂੰ ਜਿਹੜੀਆਂ ਵੈਰਾਈਟੀਆਂ ਬਹੁਤ ਚੰਗਾ ਝਾੜ ਵੀ ਦੇਣਗੀਆਂ। ਅਤੇ ਦੂਜੇ ਨੰਬਰ 'ਤੇ ਜਿਹੜੀ ਪਿੱਛੇ ਆਣ ਕੇ ਜਿਹੜੀ ਗਰਮੀ ਪੈਂਦੀ ਆ, ਅਗੇਤੀ ਜਾਂ ਪਛੇਤੀ ਗਰਮੀ ਜਦੋਂ ਪੈ ਜਾਂਦੀ ਆ, ਇਹ ਉਹਨਾਂ ਤੋਂ ਵੀ ਬਚ ਜਾਂਦੀਆਂ, ਕਿਉਂਕਿ ਇਸ ਟਾਈਮ ਇਹਨਾਂ ਤਰੀਕਾਂ 'ਤੇ ਆਣ ਕੇ ਨਾ ਤਾਂ ਉਸ ਟਾਈਮ 'ਤੇ ਜਦੋਂ ਇਹ ਸਿੱਟੇ ਕੱਢਦੀਆਂ ਬਾਹਲੀ ਕੋਈ ਗਰਮੀ ਪੈਂਦੀ ਆ ਅਤੇ ਓਨੇ ਟਾਈਮ ਤੱਕ ਜਿਹੜਾ ਇਹਨਾਂ 'ਚ ਦੁੱਧ ਆ ਭਰ ਜਾਂਦਾ, ਜਿੰਨੇ ਟਾਈਮ ਨੂੰ ਜਿਹੜੀ ਲੇਟ ਗਰਮੀ ਪਵੇ ਜਾਂ ਫਿਰ ਅਗੇਤੀ ਪਵੇ। ਅਗੇਤੀ ਪਹਿਲਾਂ ਪੈ ਜਾਂਦੀ ਆ, ਪਛੇਤੀ ਪੈਣੀ ਪਵੇ ਗਰਮੀ ਤਾਂ ਥੋੜ੍ਹੀ ਜਿਹੀ ਲੇਟ ਕਈ ਵਾਰਾਂ ਪੈਂਦੀ ਆ ਅਤੇ ਇਹ ਕਿਸਮਾਂ ਜਿਹੜੀਆਂ ਬਚ ਜਾਂਦੀਆਂ ਇਸ ਟਾਈਮ 'ਤੇ ਆਪਾਂ ਜੇਕਰ ਬਿਜਾਈ ਕਰਦੇ ਹਾਂ, ਕਿਉਂਕਿ ਪਿਛਲੇ ਸਾਲਾਂ ਦੇ ਆਪਣੇ ਹਰ ਇੱਕ ਵੈਰਾਈਟੀ ਦਾ ਤਜਰਬਾ ਅਤੇ ਆਪਾਂ ਲਗਭਗ ਇੱਥੇ ਆਣ ਕੇ ਬਿਜਾਈ ਕਰਦੇ ਹਾਂ। ਹੋ ਸਕਦਾ ਤਾਂ ਤੁਸੀਂ ਹੋਰ ਕਿਸੇ ਟਾਈਮ 'ਤੇ ਬਿਜਾਈ ਕਰਕੇ ਚੰਗਾ ਝਾੜ ਲੈਂਦੇ ਹੋਵੇ, ਕਿਉਂਕਿ ਹਰ ਇੱਕ ਕਿਸਾਨ ਵੀਰ ਜਿਹੜਾ ਆਪਣਾ ਵੱਖੋ ਵੱਖਰਾ ਤਜਰਬਾ ਰੱਖਦਾ ਹੈ, ਤਾਂ ਆਪੋ ਆਪਣੇ ਤੁਸੀਂ ਤਜਰਬੇ ਦੇ ਹਿਸਾਬ ਨਾਲ ਹੀ ਬਿਜਾਈ ਕਰ ਸਕਦੇ, ਕਿਉਂਕਿ ਮੇਰੇ ਕਹਿਣ 'ਤੇ ਨਹੀਂ ਕਿ ਮੈਂ ਕਹਿ ਤਾ। ਬਾਕੀ ਜਿਹੜੇ ਵੀਰਾਂ ਨੂੰ ਨਹੀਂ ਇਸ ਬਾਰੇ ਜਾਣਕਾਰੀ, ਉਹ ਤੁਸੀਂ ਇਸ ਤਰੀਕ 'ਤੇ ਬਿਜਾਈ ਕਰ ਸਕਦੇ ਜੇ। ਜੇਕਰ ਇਹਨਾਂ ਵੀ ਕਿਸ ਕਿਸਮਾਂ ਦੇ ਵਿੱਚੋਂ ਡੀ ਬੀ ਡਬਲਯੂ ਕਿਸਮਾਂ ਦੇ ਵਿੱਚੋਂ ਆਪਾਂ ਕਹੀਏ ਕਿ ਮੇਰੀਆਂ ਫੇਵਰੇਟ ਕਿਹੜੀਆਂ, ਜਿਹੜੀਆਂ ਮੈਨੂੰ ਚੰਗੀਆਂ ਲੱਗਦੀਆਂ, ਤਾਂ ਉਹਨਾਂ ਕਿਸਾਨ ਵੀਰੋ ਜਿਹੜੀ ਆਪਾਂ ਨੂੰ ਦੋ ਸੌ ਬਾਈ ਅਤੇ ਤਿੰਨ ਸੌ ਸਤਾਈ ਜਿਹੜੀਆਂ ਇਹ ਦੋ ਕਿਸਮਾਂ ਬਹੁਤ ਚੰਗੀਆਂ ਲੱਗਦੀਆਂ। ਅਤੇ ਜਿਹੜੀ ਦੋ ਸੌ ਬਾਈ ਇਹ ਤਾਂ ਕਾਫੀ ਤਿੰਨ ਚਾਰ ਸਾਲ ਤੋਂ ਹੀ ਆਪਾਂ ਖੇਤਾਂ 'ਚ ਲਾਉਂਦੇ ਆ ਰਹੇ ਅਤੇ ਝਾੜ ਵੀ ਬਹੁਤ ਚੰਗਾ ਦਿੰਦੀ ਆ। ਅਤੇ ਇਹਦੀ ਮੇਨ ਗੱਲ ਹੈ ਕਿਸਾਨ ਵੀਰੋ ਕਿ ਡਿੱਗਣ ਦੀ ਸ਼ਿਕਾਇਤ ਇਹਨੂੰ ਬਿਲਕੁਲ ਹੀ ਨਹੀਂ ਆਉਂਦੀ। ਆਪਣੇ ਖੇਤ 'ਚ ਤਾਂ ਅਜੇ ਤੱਕ ਇਹਨੇ ਡਿੱਗ ਕੇ ਕਹਿੰਦੇ ਹੁੰਦੇ ਕਿ ਵੇਖਿਆ ਹੀ ਨਹੀਂ ਗਾ, ਜਿੰਨਾ ਮਰਜ਼ੀ ਹਨੇਰ ਵਗ ਜਾਂਦਾ ਸੀ ਪਰ ਇਹ ਕਿਸਮ ਡਿੱਗੀ ਨਹੀਂ। ਇਹਦਾ ਤਣਾ ਬਹੁਤ ਮਜ਼ਬੂਤ ਅਤੇ ਦੇਖਣ ਨੂੰ ਵੀ ਬਹੁਤ ਸੋਹਣੀ ਵੈਰਾਈਟੀ ਲੱਗਦੀ ਆ। ਬਾਕੀ ਚਲੋ ਆਪੋ ਆਪਣੀ ਪਸੰਦ ਹੁੰਦੀ ਆ। ਅਤੇ ਇਹਨਾਂ ਕਿਸਮਾਂ ਦਾ ਤੁਸੀਂ ਚੰਗਾ ਝਾੜ ਲੈਣਾ ਤਾਂ ਕਿਸਾਨ ਵੀਰੋ ਅਠਾਈ ਅਕਤੂਬਰ ਤੋਂ ਲੈ ਕੇ ਪੰਜ ਕੁ ਨਵੰਬਰ ਤੱਕ ਜੇਕਰ ਤੁਸੀਂ ਬਿਜਾਈ ਕਰ ਦਿੰਦੇ ਜੇ ਤਾਂ ਤੁਸੀਂ ਜੇਕਰ ਇਹਨਾਂ ਦੇ ਵਿੱਚ ਆਪਾਂ ਖਾਦ ਦੀ ਗੱਲ ਕਰੀਏ ਤਾਂ ਖਾਦ ਕਿਸਾਨ ਵੀਰੋ ਜੇਕਰ ਤੁਸੀਂ ਵੀਹ ਅਕਤੂਬਰ ਤੋਂ ਕਰਨੀ ਤਾਂ ਡੇਢ ਬੈਗ ਤੁਹਾਨੂੰ ਜਿਹੜਾ ਡੀ ਏ ਪੀ ਦਾ ਪਾਉਣਾ ਪਊਗਾ। ਜੇਕਰ ਤੁਸੀਂ ਨਵੰਬਰ ਦੇ ਸ਼ੁਰੂ 'ਚ ਕਰਦੇ ਜੇ, ਪੰਜ ਕੁ ਨਵੰਬਰ ਤੱਕ ਕਰਦੇ ਜੇ, ਫਿਰ ਤੁਸੀਂ ਕਿਸਾਨ ਵੀਰੋ ਲਗਭਗ ਪੰਜਾਹ ਤੋਂ ਲੈ ਕੇ ਸੱਠ ਕਿੱਲੋ ਜੇਕਰ ਡੀ ਏ ਪੀ ਵੀ ਪਾ ਦਿੰਦੇ ਜੇ ਇਹਦੇ ਵਿੱਚ ਤਾਂ ਬਹੁਤ ਆ, ਕਿਉਂਕਿ ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਲੇਟ ਬੀਜਾਂਗੇ ਇਹਨਾਂ ਦੇ ਵੀ ਦਿੱਕਤ ਆ ਨਾ। ਜੇਕਰ ਆਪਾਂ ਪੰਜ ਨਵੰਬਰ ਤੋਂ ਬਾਅਦ ਦੇ ਵਿੱਚ ਲੇਟ ਇਹਨਾਂ ਦੀ ਬਿਜਾਈ ਕਰਦੇ ਹਾਂ ਤਾਂ ਉਦੋਂ ਇਹ ਕਿਸਾਨ ਵੀਰੋ ਫਿਰ ਜਿਵੇਂ ਜਿਵੇਂ ਇਹਨਾਂ ਦੀਆਂ ਬਿਜਾਈ ਆਪਾਂ ਲੇਟ ਹੁੰਦੀ ਜਾਂਦੀ, ਉਵੇਂ ਉਵੇਂ ਜਿਹੜੇ ਇਹਨਾਂ ਦੇ ਝਾੜ ਆਪਾਂ ਨੂੰ ਘੱਟ ਦੇਖਣੇ ਸ਼ੁਰੂ ਹੋ ਜਾਂਦੇ। ਅਸਲ ਦੇ ਵਿੱਚ ਇਹ ਵੈਰਾਈਟੀਆਂ ਅਗੇਤੇ ਦੇ ਵਿੱਚ ਹੀ ਜ਼ਿਆਦਾ ਕਾਮਯਾਬ ਆ। ਤੁਸੀਂ ਆਪੇ ਤ ਆਪਣੇ ਤਰੀਕੇ ਨਾਲ ਜਿਵੇਂ ਜਿਵੇਂ ਤੁਹਾਡਾ ਖੇਤ ਵਿਹਲਾ ਹੁੰਦਾ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਸ ਹਿਸਾਬ ਨਾਲ ਤੁਸੀਂ ਆਪਣੇ ਖੇਤ ਦੇ ਵਿੱਚ ਜਿਹੜੀ ਕਣਕਾਂ ਦੀ ਬਿਜਾਈ ਕਰ ਸਕਦੇ ਜੇ। ਅਗੇਤੀਆਂ ਦੇ ਵਿੱਚ ਇਹ ਵੈਰਾਈਟੀਆਂ ਜਿਹੜੀਆਂ ਬਹੁਤ ਕਾਮਯਾਬ ਹੈ ਅਤੇ ਬਹੁਤ ਚੰਗੇ ਝਾੜ ਦਿੰਦੀਆਂ। ਅਤੇ ਦੂਜੇ ਨੰਬਰ 'ਤੇ ਜਿਹੜੀ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਅਟੈਕ ਦੇਖਣ ਨੂੰ ਮਿਲਦਾ, ਉਹ ਇਹਨਾਂ ਵੈਰਾਈਟੀਆਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦਾ। ਸੋ ਵੀਡੀਓ ਚੰਗੀ ਲੱਗੇ ਹੋਰ ਭਰਾਵਾਂ ਤੱਕ ਜਾਣਕਾਰੀ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।